ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਤੁਹਾਨੂੰ ਇੱਕ ਨਵਾਂ ਜੁਗਾੜ ਦਿਖਾਉਂਦਾ। ਅਸੀਂ ਨੇ ਕਹਿਣਾ ਹੁਣ ਆਹ ਕੱਪੜੇ ਪਾਏ ਵੇ ਇੱਧਰ, ਅਸੀਂ ਇੱਧਰ ਉਹ ਲਵਾਉਣੀ ਸੀਗੀਆਂ ਤਾਰਾਂ ਜਿਹੀਆਂ।
ਕੱਪੜੇ ਸੁੱਕਣੇ ਨਹੀਂ ਨਾ ਇਕੱਠੇ।
ਹਾਂਜੀ, ਇੱਧਰਲੀ ਸਾਈਡ ਤਾਰਾਂ ਜਿਹੀ ਲਵਾਉਣੀ ਤੇ ਤੁਹਾਨੂੰ ਡਿਜ਼ਾਈਨ ਜਿਹਾ ਹੁੰਦਾ ਨਾ, ਤਿੰਨ ਤਾਰਾਂ ਜਿਹੀਆਂ ਹੁੰਦੀਆਂ, ਉਹ ਇਕੱਠੀਆਂ ਵੀ ਹੋ ਜਾਂਦੀਆਂ, ਅਲੱਗ ਥੱਲੇ ਨੂੰ ਵੀ ਲੱਗ ਜਾਂਦੀਆਂ। ਤੇ ਅਸੀਂ ਉੱਧਰ ਜੁਗਾੜ ਲਾਇਆ ਇਹਨੇ, ਆਹ ਦੇਖੋ, ਦੇਸੀ ਜੁਗਾੜ। ਤੇ ਅੱਜ ਕਰਨੀ ਆ ਬਈ ਸਿਖਰ। ਉੱਥੇ ਉੱਪਰ ਨਾ ਹੁਣ ਉਹ ਪਈਆਂ ਇੱਟਾਂ ਜਿਹੀਆਂ, ਇੱਟਾਂ ਚੱਕ ਕੇ ਸਾਈਡ ਕਰਨੀਆਂ, ਤਾਂ ਉੱਪਰ ਜਾ ਕੇ ਦਿਖਾਉਂਦਾ ਮੈਂ। ਜਿਹੜੀਆਂ ਸ਼ੀਟਾਂ ਜਿਹੀ ਪਈਆਂ, ਇਹ ਵੀ ਖਲਾਰਾ ਜਿਹਾ ਪਿਆ, ਮੈਂ ਕਿਹਾ ਇੱਕ ਸਾਈਡ ਕਰ ਦੇਵਾਂ ਸਾਰੀਆਂ ਚੱਕ ਕੇ, ਧੁੱਪ ਚੜ੍ਹਨੇ ਤੇ ਪਹਿਲਾਂ ਪਹਿਲਾਂ। ਕਹੀ ਲੈ ਚੱਲੀਏ, ਉਹ ਪਈ ਆ। ਤੇ ਰਾਤ, ਹਾਂਜੀ, ਠੰਡਾ ਹੋ, ਹੌਲੀ ਹੌਲੀ ਦਿਨ 'ਚ ਗਰਮੀ ਹੋਊਗੀ। ਤੇ ਰਾਤ ਇਹ 'ਚ ਵੀ ਪਾਣੀ ਛੱਡਤਾ ਸੀਗਾ, ਐਨ ਗਿੱਲ ਹੋ ਗਈ। ਤੇ ਸ਼ਾਮ ਨੂੰ, ਤੇ ਅੱਜ ਸ਼ਾਮ ਨੂੰ ਤੱਕ ਜਾਂ ਹੁਣ ਤਾਂ ਮੋਟਰ ਪਾ ਰੇਹ ਲਿਆ ਕੇ ਪਾਵਾਂਗੇ ਇਹ 'ਚ, ਦੋ ਤਿੰਨ ਥੈਲੇ ਪਾ ਦੇਣੇ ਹੋਰ ਲਿਆ ਕੇ ਰੇਹ ਦੇ। ਤੇ ਹੁਣ ਚੱਲੀਏ ਉੱਪਰ, ਕਹੀ ਚੱਕੀਏ। ਆਹ ਪਈਆਂ ਇੱਟਾਂ, ਆਹ ਇੱਕ ਸਾਈਡ ਲਾਉਣੀ, ਇਹਦੇ ਥੱਲੇ ਮਿੱਟੀ ਜਿਹੀ ਕੱਢ ਦੇਣੀ। ਤੇ ਆਹ ਪੈਪ ਚੱਕ ਕੇ ਸਾਈਡ ਕਰੀਏ। ਆਹ ਦੀਵਾਲੀ ਦਾ ਬੰਬ, ਬੜਾ ਸਾਰਾ ਅਨਾਰ। ਤੇ ਗੱਤੇ ਚੱਕ ਕੇ ਸਿੱਟੀਏ ਬੰਬ ਵਾਲੇ ਦੀਵਾਲੀ ਜਿਹੜੇ ਚਲਾਏ ਸੀਗੇ। ਤੇ ਲੋ ਜੀ, ਇੱਟਾਂ ਲਾਤੀ ਲਾਈਨ, ਕੰਧ ਪਰ ਰੱਖਤੀ ਇੱਟਾਂ ਆਪਾਂ ਨੇ। ਤੇ ਇੱਧਰ ਇੱਟਾਂ ਦੱਸਦੇ ਕਿੱਥੇ ਨਿਕਲੀਆਂ। ਇਹ ਨਿਕਲੇ ਇਹਦੇ ਝੌਂਪੜੀ ਚੋਂ, ਜਦ ਇਹ ਬਣਾ ਰਹੇ ਸੀਗੇ ਨਾ, ਥੱਲੇ ਫਿਰ ਰਤੇ ਜਿਹੇ ਆ ਗਏ ਸੀਗੇ, ਉਹ ਤੋੜੇ ਤੇ। ਆ ਦੇਖੋ ਇੱਦਾਂ। ਹੁਣ ਚੱਕ ਕੇ ਸਾਰੇ ਸਾਈਡ ਕਰ ਦੇਣੇ। ਹਾਲੇ ਵੀ ਇਹ ਦੁਬਾਰਾ ਤਿਆਰ ਕਰਨੀ ਆਪਾਂ ਨੇ, ਸਾਰੀ ਤੋੜ ਭੰਨ ਕਰ ਹੋਣੀ ਹੈ ਇਹਦੀ। ਇਹ ਤਾਂ ਆਪਣੀ ਠੀਕ ਹੈ ਵੈਸੇ ਮੂਹਰੇ ਵਾਲੀ, ਬਾਕੀ ਟਾਈਮ ਪਾ ਦੇਖਾਂਗੇ ਇਹਦਾ। ਸਾਲ ਜਿਹੜੇ ਹੋ ਚੱਲੇ, 5 ਮਹੀਨੇ ਚੱਲੇ, ਰੰਗ ਉੱਦਾਂ ਹੀ ਹੈ, ਫਿੱਕਿਆ ਨਹੀਂ ਹੈ ਇਹਦਾ ਵੀ। ਧੁੱਪ ਚੜ੍ਹਨ ਲੱਗ ਗਈ ਹੁਣ ਮਿੱਠੀ ਮਿੱਠੀ। ਚੱਕੀਏ ਪਹਿਲਾਂ ਸਾਰਿਆਂ ਨੂੰ। ਲੋ ਬਈ, ਸਾਰਾ ਚੱਕਤਾ, ਬਸ ਕੂੜਾ ਰਹਿ ਗਿਆ ਹਾਲਾ। ਬਾਕੀ ਆਹ ਢੇਰੀਆਂ ਲਾਤੀਆਂ, ਬਾਅਦ ਚੋਂ ਤਸਲਾ ਲਿਆ ਕੇ ਫੇਰ ਚੱਕਾਂਗੇ ਇਹਨੂੰ। ਜੇ ਦੇਖਦਾ ਇੱਧਰ ਨੂੰ ਤਾਂ ਔਖਾ ਹੀ ਹੈ, ਜੇ ਗਿਰ ਗੁਰ ਕੇ ਖਤਰਾ ਹੀ ਹੈ, ਟੈਲਾਂ ਵੀ ਟੁੱਟ ਸਕਦੀਆਂ। ਆਹ ਸਾਈਡ ਉਹ ਪਾਥੀਆਂ ਪਈਆਂ, ਉਹ ਦੇਖੋ। ਜਿੱਦਣ ਪਾਥੀਆਂ ਚੱਕ ਹੋ ਗਈਆਂ, ਫਿਰ ਇੱਧਰ ਨੂੰ ਸੁੱਟ ਦੇਣਾ ਸਾਰੀ ਕੂੜਾ, ਫਿਰ ਉੱਧਰ ਚੱਕਣਾ ਸੌਖਾ ਏ। ਢੇਰੀਆਂ ਲਾਤੀਆਂ ਮੈਂ ਸਾਰੀਆਂ, ਇੱਕ ਉਹ ਖੂੰਜੇ ਲੱਗ ਗਈ, ਇੱਕ ਇੱਧਰ ਲੱਗ ਗਈ, ਤੇ ਆਹ ਚਿਣਤੀਆਂ। ਤੇ ਬਾਕੀ ਆਹ ਕੂੜਾ ਚੱਕ ਲੈ ਜਾਣਾ, ਥੈਲਾ ਮੰਗਵਾਉਂਦਾ ਮੰਮੀ, ਥੈਲੇ 'ਚ ਪਾ ਲੈਣਾ ਸਾਰੇ ਕੂੜਾ। ਤੇ ਇੱਕ ਆਹ ਢੇਰ ਲਾਤਾ ਆਹ ਸਾਈਡ ਦਾ। ਤੇ ਚੱਲੀਏ ਹੁਣ ਥੱਲੇ ਨੂੰ। ਲੈ, ਹੁਣ ਕਿੰਨਾ ਘੈਂਟ ਲੱਗਦੀ ਯਾਰ, ਹਰੀ ਭਰੀ ਹੋਈ ਨੀ, ਫੇਰ ਦੇਖੋ ਕਿੰਨੀ ਘੈਂਟ ਲੱਗਣੀ ਪਾਰਕ।
ਆਹ ਲੜੀਆਂ ਲਿਆ ਕੇ ਲਾਤੀਆਂ ਤੀਆਂ ਮੈਂ, ਚਿੱਪੀ ਨਾਲ ਟਕਾਈਆਂ, ਡਾਕਟਰ ਟੇਪ ਨਾਲ। ਖੁੱਲ੍ਹ ਗਈਆਂ, ਫਿਰ ਮੈਂ ਰੱਖਤੀਆਂ। ਹੁਣ ਬਾਲਦਾ ਨਹੀਂ ਐ, ਗੁਰਪੁਰਬ ਵਾਲੇ ਦਿਨ ਬਾਲਾਂਗੇ ਇਹਨਾਂ ਨੂੰ ਸੈੱਟ ਕਰਕੇ। ਠੀਕ ਆ। ਲੈ ਇਹਦੇ ਉੱਪਰ ਐਂ ਪਲੇਟ ਜਿਹੀ ਲੱਗਣੀ, ਤੁਹਾਨੂੰ ਦਿਖਾਉਂਦਾ ਮੈਂ ਕਿੱਥੇ ਪਈ ਆ ਉਹ। ਇੱਕ ਆਹ ਢੇਰ ਲਾਤਾ, ਆਹ ਪਲੇਟਾਂ ਲੱਗਣੀਆਂ ਇਹਦੇ ਆਲੇ ਦੁਆਲੇ, ਇੱਕਣਾ ਇਹਦੇ ਉੱਪਰ ਐ ਚਾਰ ਚੁਫੇਰੇ ਘੁੰਮਣੀਆਂ ਐ। ਫਿਰ ਇਹਦੇ ਉੱਪਰ ਟੀਨ ਪਾ ਦੇਣੀ ਇੱਕ। ਬਾਕੀ ਹੁਣ ਡੈਡੀ ਜੀ ਤੇ ਹੋਣਾ ਸਾਰਾ ਕੰਮ ਇਹ। ਤੇ ਚੱਲੀਏ ਹੁਣ ਥੱਲੇ ਨੂੰ। ਆਹ ਪੌੜੀ ਵੀ ਖੋਲ੍ਹ ਕੇ ਥੱਲੇ ਲੈ ਕੇ ਚੱਲੀਏ, ਤੁਹਾਨੂੰ ਦਿਖਾਉਂਦਾ ਇੱਕ ਚੀਜ਼ ਕਰਨੀ ਹੈ। ਉਹ ਜਿਹੜੀ ਆਪਣੀ ਸੋਲਰ ਵਾਲੀ ਲਾਈਟ ਹੈ, ਇਹਦੇ ਉੱਪਰ ਤੇ ਸਾਫ਼ ਕਰ ਹੋਣੀ ਹੈ। ਅੱਜ ਸਵੇਰੇ ਬੰਦ ਹੋ ਗਈ ਸੀਗੀ, ਨਹੀਂ ਇਹ ਸਾਰੀ ਰਾਤ ਚੱਲੀ ਜਾਂਦੀ ਹੈ। ਇਹਦੇ ਉੱਪਰ ਮਿੱਟੀ ਜੰਮ ਗਈ ਹੋਣੀ, ਉਹਨੂੰ ਸਾਫ਼ ਕਰਦੇ ਆ। ਤੇ ਪੌੜੀ ਲੈ ਕੇ ਚੱਲੀਏ ਥੱਲੇ। ਥੱਲੇ ਤਾਰੀ ਔਖੀ ਸੌਖੀ, ਪਹਿਲਾਂ ਖੋਲ੍ਹਣੀ ਪੈਣੀ। ਉੱਪਰ ਮੈਂ ਬੰਨ੍ਹ ਕੇ ਰੱਖਤਾ, ਇਹ ਤਿਲਕ ਕੇ ਮੂਹਰੇ ਨੂੰ ਨਾ ਗਿਰ ਜਾਵੇ। ਉਹਨੇ ਬੰਨ੍ਹੀ ਵੀ ਉੱਥੇ, ਹੁਣ ਖੋਲੀਏ ਇਹਨੂੰ ਉੱਥੇ ਤੇ ਪਹਿਲਾਂ। ਲੈ ਬਈ, ਬੜੀ ਔਖੀ ਉਤਰੀ ਪੌੜੀ। ਪਹਿਲਾਂ ਮੈਂ ਉਤਾਰਨ ਲੱਗਿਆ ਤਾਂ ਉੱਥੇ ਨੂੰ ਸਾਹਮਣੇ ਨੂੰ, ਉੱਥੇ ਨੂੰ ਤਾਂ ਉਤਰੀ ਨਹੀਂ, ਥੋੜ੍ਹੀ ਛੋਟੀ ਪੈ ਜਾਂਦੀ, ਫਿਰ ਥੱਲੇ ਨੂੰ ਲੱਗਦੀ ਤੀ। ਪੌੜੀ ਨੂੰ ਉਤਾਰ ਕੇ ਲੱਗਿਆ ਬੜੀ ਔਖੀ। ਤੇ ਚੜ੍ਹ ਕੇ ਕਰੀਏ ਸਾਫ਼ ਉਹਨੂੰ, ਦੇਖੀਏ ਉਹਦੇ ਉੱਪਰ। ਨਾ, ਇਹ ਉੱਪਰ ਤੇ ਗੰਦੀ ਹੋਈ ਵੀ ਸਾਰੀ। ਹਾਂ, ਸਾਰੀ ਸਾਫ਼ ਕਰ ਹੋਣੀ ਹੈ। ਬਹੁਤ ਪਈ ਵੀ ਧੂੜ ਉੱਪਰ, ਤਾਂ ਹੀ ਨਹੀਂ ਚਾਰਜ ਹੁੰਦੀ ਪੂਰੀ ਹੁਣ। ਲੈ ਬਈ, ਹੁਣ ਚੈੱਕ ਕਰੋ, ਐ ਚਮਕਾਤੀ ਹੁਣ। ਤੇ ਲੈ ਵੀ ਕਰਤੀ, ਥੱਲੇ ਤੇ ਵੀ ਸਾਫ਼ ਕਰਤੀ ਲਾਈਟ ਤੇ ਉੱਪਰ ਤੇ ਵੀ। ਤੇ ਇਹਦੇ ਹੁਣ ਫਾਇਦੇ ਦੱਸ ਦਿੰਦਾ ਤੁਹਾਨੂੰ ਮੈਂ। ਤੇ ਦੇਖੋ ਨਾ ਤਾਂ ਇਹਦੇ ਹੁਣ ਜਿੱਡੀ ਇਹ ਲਾਈਟ ਹੈ, ਇਹਦੇ ਤੁਸੀਂ ਦੇਖੇ ਹੋਣੇ ਆ ਪਿੰਡਾਂ ਵਿੱਚ ਲਾਈਟਾਂ ਲੱਗੀਆਂ ਵੀਆਂ, ਉਹਨਾਂ ਦੇ ਥੱਲੇ ਇਨਵਰਟਰ ਰੱਖੇ ਹੋਏ ਹੁੰਦੇ ਆ, ਖਾਸਾ ਬੜਾ ਜੁਗਾੜ ਜਿਹਾ ਰੱਖਿਆ ਹੁੰਦਾ ਸੋਲਰ ਲਾਈਟ ਜੋਗਾ। ਤੇ ਆਹ ਦੇਖੋ, ਕੱਲੀ ਬਸ ਇੱਕ ਪਲੇਟ ਜਿਹੀ ਹੋ ਐਡੀ, ਉਹਦੇ ਪਰ ਇਹ ਹੈ। ਤੇ ਇਹ ਤੁਹਾਨੂੰ ਦੱਸਦਾ ਕਿੱਦਾਂ ਚੱਲਦੀ ਹੈ। ਇਹਨੇ ਜਿਕਣਾ ਹੁਣ ਆਹ ਟਰੈਕਟਰ ਲੰਘ ਗਿਆ, ਰਾਤ ਨੂੰ ਲੰਘ ਗਿਆ, ਤੇ ਇਹਨੇ ਫੁੱਲ ਲਾਈਟ ਬਲ ਪੈਣੀ ਐ ਐਨ। ਤੇ ਟਰੈਕਟਰ ਜਿਕਣਾ ਹੁਣ ਟਰੈਕਟਰ ਲੰਘ ਗਿਆ ਤੇ ਇਹਨੇ ਬੁੱਝਣ ਤੇ ਡਿਮ ਬਲਦੀ ਰਹਿਣਾ, ਇਹਨੇ ਮਾੜਾ ਮੋਟਾ ਚੱਲਣਾ, ਮਤਲਬ ਦਿਖੀ ਜਾਊਗਾ ਆਪਾਂ ਨੂੰ ਥੱਲੇ ਫਰਸ਼ ਫੁਰਸ਼ ਸਾਰਾ। ਜਿਕਣਾ ਕੋਈ ਚੀਜ਼ ਲੰਘਦੀ ਹੈ, ਜਿਕਣਾ ਪਿੱਛੇ ਤੇ ਹੀ ਉਹ 500 ਮੀਟਰ ਤੇ ਪਹਿਲਾਂ ਹੀ ਉੱਥੇ ਪਿੱਛੇ ਤੇ ਹੀ ਪਤਾ ਕਰ ਲੈਂਦੀ ਇਹ ਕਿ ਕੋਈ ਬੰਦਾ ਆ ਰਿਹਾ, ਤੇ ਇਹਨੇ ਜਦੇ ਲਾਈਟ ਬਾਲ ਦੇਣੀ। ਤੇ ਹੈ ਤਾਂ ਵੀ ਫਾਇਦਾ ਬਹੁਤ ਇਹਦਾ। ਹੁਣ ਕਰੀਬਨ ਕਰੀਬਨ ਸਾਨੂੰ 6 ਮਹੀਨੇ ਹੋ ਚੱਲੇ ਇਹਨੂੰ ਲੱਗੀ ਨੂੰ, 6 ਜਾਂ 4 ਕੁ ਮਹੀਨੇ ਹੋ ਚੱਲੇ। ਤੇ ਬਹੁਤ ਫਾਇਦਾ ਬਈ ਆਹ ਲਾਈਟ ਦਾ।
ਤੇ ਲੋ ਜੀ, ਉਹ ਤੋਂ ਬਾਅਦ ਪਹੁੰਚ ਗਏ ਮੋਟਰ ਪਾ। ਅੰਕਲ ਬਿਨਾਂ ਹੋ ਗਈ ਮੋਟਰ ਸੁੰਨੀ। ਅੱਜ ਕਰੀਬਨ ਕਰੀਬਨ ਅੱਜ 27 ਹੋ ਚੱਲੀ ਨਾ, 28, 28, ਦੀਵਾਲੀ ਹੈਗੀ ਤੀ 21 ਦੀ। ਹਫਤਾ ਹੋ ਚੱਲਿਆ ਪੂਰਾ ਅੰਕਲ ਨੂੰ ਗਾਇਬ ਹੋਏ ਨੂੰ। ਦੀਵਾਲੀ ਵਾਲੇ ਦਿਨ ਲੰਘ ਗਿਆ ਤਾ ਅੰਕਲ। ਤੇ ਹੁਣ ਆਪਾਂ ਹੀ ਝੱਟ ਮਾਰਾਂਗੇ ਦੋ ਕਿਆਰਿਆਂ 'ਚ ਕੱਲ੍ਹ ਨੂੰ। ਅੱਜ ਸ਼ਾਮ ਨੂੰ ਪਹਿਲਾਂ ਪਿੰਡ ਕੰਮ ਨਿਬੇੜੀਏ। ਪਿੰਡ ਵੀ ਜਾਂ ਨਾ ਗੱਠਾਂ ਜਿਹੀ ਬਣਾਈਆਂ ਸੀਗੀਆਂ, ਉਹ 'ਚ ਮਾੜੀ ਮੋਟੀ ਪਰਾਲੀ ਰਹਿ ਗਈ ਸੀਗੀ, ਉਹ ਇਕੱਠੀ ਕਰਕੇ ਸਾਈਡ ਕਰ ਦੇਣੀ ਇੱਕ ਜਗ੍ਹਾ। ਤੇ ਫਿਰ ਟਾਈਮ ਵੀ ਹੋ ਚੱਲਿਆ, ਅੱਜ 28 ਤਰੀਕ ਹੋ ਚੱਲੀ, 28, ਬਸ 1 ਜਾਂ 2 ਤਰੀਕ ਤੱਕ ਆਪਾਂ ਨੇ ਕਣਕ ਬੀਜ ਦੇਣੀ। ਤੇ ਉਹ ਤੋਂ ਪਹਿਲਾਂ ਪਹਿਲਾਂ ਪਰਾਲੀ ਚੱਕ ਦਈਏ ਖੇਤ ਚੋਂ ਤੇ ਫਿਰ ਵਾਹੁਣਾ ਵੀ ਹੈ। ਤੇ ਇੱਧਰ ਵੀ ਨਾਲ ਦੀ ਨਾਲੇ ਕਣਕ ਬੀਜ ਦੇਣੀ ਆਪਾਂ ਨੇ, ਹੈ ਨਾ, ਜਾਂ ਫਿਰ ਉੱਧਰ ਇਕੱਠੀ ਵੱਢ ਹੋ ਜੂਗੀ, ਫਿਰ ਇਕੱਠੀ ਮੰਡੀ ਲੈ ਕੇ ਜਾਣੀ ਸੌਖੀ ਆ, ਨਹੀਂ ਫਿਰ ਅਲੱਗ ਅਲੱਗ ਦੇਣਾ। ਇੱਕ ਵਾਰ ਟਰਾਲੀ ਭਰ ਕੇ ਲੈ ਜਾਣੀ, ਬਸ ਕੰਮ ਨਿਬੜ ਜਾਣਾ। ਤੇ ਆਹ ਰੇਹ ਖੰਡਾ ਕੇ ਆਪਾਂ ਤਿੰਨਾਂ ਕਿਆਰਿਆਂ ਦੀ ਪਹਿਲਾਂ ਇਹਨਾਂ ਨੂੰ ਪਾਣੀ ਲਾਉਂਗਾ ਅੱਜ ਸ਼ਾਮ ਨੂੰ ਆ ਕੇ, ਜਾਂ ਦੇਖਦਾ ਹੁਣੇ ਲਾ ਜਾਣਾ। ਹਾਂ, ਪੈਪ ਤਾਂ ਪਏ ਵੇ, ਹੁਣੇ ਲਾ ਦੇਣਾ। ਆਹ ਦੋ ਤਿੰਨਾਂ ਕਿਆਰਿਆਂ ਪਾਣੀ ਲਾ ਕੇ ਇਹਦੀ ਸ਼ਾਮ ਨੂੰ ਗੁਡਾਈ ਕਰਕੇ ਤੇ ਇਹ 'ਚ ਰੇਹ ਪਾ ਦੇਣਾ। ਤੇ ਆਪਾਂ ਆਪਣੇ ਹੱਥਾਂ ਬੀਜਾਂਗੇ ਹੁਣ, ਆਪਣੇ ਹੱਥੀਂ ਪਾਲਕ, ਨਾ ਪਾਲਕ ਵੀ ਨਹੀਂ ਹੋਈ ਹੈ ਨਾ, ਪਾਲਕ, ਧਨੀਆ, ਮੇਥੇ ਸਾਰਾ ਬੀਜ ਦੇਣਾ ਦੁਬਾਰਾ, ਦੁਬਾਰਾ ਤੋਂ ਤਿੰਨਾਂ ਕਿਆਰੀਆਂ 'ਚ। ਤੇ ਅੰਕਲ ਦਾ ਬਈ ਕਿਆ ਕਹਿ ਸਕਦੇ ਆ, ਅੰਕਲ ਹੱਦ 2 ਜਾਂ 3 ਜਾਂ ਹੱਦ 4 ਦਿਨ ਦੇ ਮੁੜੇ, ਕਦੇ 4 ਦਿਨ, ਦੂਏ ਦਿਨ ਅੰਕਲ, ਤੀਏ ਦਿਨ ਤਾਂ ਮੁੜੇ ਆਉਂਦਾ ਹੁੰਦਾ ਅੰਕਲ। ਤੇ ਪਤਾ ਨਹੀਂ ਕਿੱਥੇ, ਨਾ ਦੱਸ ਕੇ ਗਿਆ ਅੰਕਲ, ਕਿ ਮੈਨੂੰ ਦੱਸ ਕੇ ਚੱਲ ਜਾਂਦਾ ਕਿ ਹਾਂ ਮੈਂ ਉੱਥੇ ਚੱਲਿਆ, ਕਿ ਉੱਥੇ ਫੋਨ ਹੀ ਕਰ ਦਿੰਦਾ ਹੁੰਦਾ ਕਿ ਹਾਂ ਮੈਂ ਉੱਥੇ ਆ। ਪਤਾ ਨਹੀਂ ਕਿੱਥੇ ਲੰਘ ਗਿਆ। ਬਾਕੀ ਘਰਾਂ ਜਾ ਕੇ ਇੱਕ ਵਾਰ ਪੁੱਛ ਕੇ ਆਉਂਗਾ ਕਿ ਗੁੱਜਰ ਅੰਕਲ ਨਾ ਦੇਖੇ। ਮੈਂ ਕਹਿੰਦਾ ਉਹ ਭੁਲੇਖੇ ਰਹੀ ਜਾਵੇ ਕਿ ਉਹ ਮੇਰੇ ਕੋਲ ਹੈ, ਮੈਂ ਉੱਧਰ ਭੁਲੇਖੇ ਰਹੀ ਜਾਵਾਂ ਕਿ ਉਹ ਘਰਾਂ ਹੈ। ਮੈਂ ਘਰਾਂ ਜਾ ਕੇ ਪੁੱਛੂੰਗਾ ਕਿ ਘਰਾਂ ਤਾਂ ਨਹੀਂ ਆਇਆ ਵਾ। ਵੈਸੇ ਇੱਕ ਦੋ ਵਾਰ ਗੇੜੇ ਮਾਰੇ ਤੇ ਘਰ ਅੰਕਲ ਹੈ ਨਹੀਂ ਸੀਗਾ। ਤੇ ਗੁਆਂਢੀਆਂ ਨੂੰ ਪੁੱਛੂੰਗਾ, ਉਹਨਾਂ ਦੇ ਨਾਲ ਦਿਆਂ ਨੂੰ, ਐ ਨਾ ਕਿਤੇ ਬੰਦਾ ਖਰਾਬ ਹੋ ਕੇ ਇੱਧਰ ਉੱਧਰ ਪਿਆ ਹੋਵੇ। ਤੇ ਬਾਕੀ ਤਾਂ ਪਿਛਲੀ ਵੀਡੀਓ ਦਿਖਾਇਆ ਤਾ ਤੁਹਾਨੂੰ, ਪਾਣੀ ਲਾ ਤਾ ਸਾਰੀ ਕਿਆਰੀਆਂ 'ਚ, ਇੱਧਰ ਵੀ ਲਾ ਤਾ ਧਨੀਆ। ਹੋਣ ਲੱਗ ਗਿਆ ਵੀ, ਹੋਣ ਲੱਗ ਗਿਆ। ਪਰ ਉੱਠ ਜਾਵੇ ਨਾ ਫੇਰ ਅੰਨੇ ਬਾਬਾ ਬਹੁਤ ਹੋ ਜਾਂਦਾ ਇਹ, ਤੇ ਮੁੱਕਣਾ ਨਹੀਂ ਹੈਗਾ। ਦੇਖਿਓ, ਇੱਕ ਵਾਰ ਚੱਲ ਪਵੇ ਆ, ਚੱਲਣ ਤਾਂ ਲੱਗ ਗਿਆ ਥੋੜ੍ਹਾ ਥੋੜ੍ਹਾ। ਇੱਕ ਵਾਰ ਕਟਾਈ ਤੇ ਬਾਅਦ ਫੇਰ ਦੇਖਿਓ ਵੀ ਕਿੰਨਾ ਉੱਠਦਾ ਹੁੰਦਾ ਇਹ। ਇੱਕ ਨੀ ਉੱਧਰ ਪਾਲਕ ਹੁੰਦੀ, ਫਿਰ ਸਾਗ ਹੁੰਦੀ ਹੈ। ਪਿਛਲੀ ਸਾਈਡ ਦੇਖੀਏ ਸਾਗ ਕਿੰਨਾ ਕੁ ਹੋ ਗਿਆ। ਲੈ ਬਈ, ਪਰ ਸਾਗ ਇੰਨਾ ਨਹੀਂ ਹੋਇਆ ਕਿ ਆਪਾਂ ਬਣਾ ਲਈਏ। ਕੱਲਾ ਪੱਤੇ ਦਾ ਤਾਂ ਆਪਾਂ ਸਾਗ ਬਣਾ ਨਹੀਂ ਸਕਦੇ, ਆਪਾਂ ਬਣਾਉਂਦੇ ਹੁੰਦੇ ਗੰਦਲਾਂ ਦਾ, ਜਿਹੜੀ ਥੱਲੇ ਹੁੰਦੀ ਆ। ਇਹ ਹਲੇ ਛੋਟੀ ਹੈ, ਇਹ ਪੱਤੇ ਪੱਤੇ ਆ। ਮੇਰੇ ਤਾਂ ਦਿਨ ਰਹਿ ਗਏ 4, ਹਫ਼ਤਾ ਕੁ ਹੋਰ ਹੈ, ਮੈਂ ਵਾਹ ਦੇਣਾ ਫਿਰ ਸਾਰਾ ਹੀ। ਫਿਰ ਮਾਰਾਂਗੇ ਇੱਕ ਸਪਰੇਅ। ਸਪਰੇਅ ਮਾਰਨ ਦਾ ਐ ਨਾ ਜਿਹੜਾ ਫਿਰ ਸਰੋਂ ਆਹ ਉੱਗੂਗੀ ਨਹੀਂ ਦੁਬਾਰਾ, ਨਾ ਖੱਬਲ ਹੋਣਾ। ਜਿੱਕਣਾ ਪਿੰਡ ਸਪਰੇਅ ਮਾਰੀ ਸੀਗੀ ਬਾਈ, ਸਪਰੇਅ ਚਾਚੇ ਨੇ ਦੱਸੀ ਸੀ ਕਿ ਉਹ ਇੰਨੀ ਖਤਰਨਾਕ ਸੀਗੀ, ਉਹਨੇ ਸਾਰੇ ਆਪਣੇ ਕਿਆ ਕਹਿ ਸਕਦੇ ਆ, ਕਣਕ ਵਿੱਚ ਕੱਖ ਨਹੀਂ ਹੋਣ ਦਿੱਤਾ ਉਹਨੇ, ਸਾਰੀ ਕਣਕ ਵਿੱਚ। ਬਸ ਇੱਕੇ ਸਪਰੇਅ ਕਰਨ ਦੀ ਲੋੜ ਪਈ ਸੀਗੀ ਸਾਨੂੰ ਸ਼ੁਰੂ ਸ਼ੁਰੂ 'ਚ। ਜਿੱਕਣਾ ਹੁਣ ਆਪਾਂ ਨੇ ਕਣਕ ਬੀਜਤੀ, ਉਹਦੇ ਬਾਅਦ ਨਾਲ ਦੇ ਨਾਲ ਲੱਗਦੀ ਸਪਰੇਅ ਮਾਰ ਦੇਣੀ। ਮੈਂ ਕਿਹਾ ਮੁੜ ਕੇ ਖੱਬਲ ਹੋ ਕੇ ਦਿਖਾਵੇ। ਇਸ ਵਾਰ ਇੱਦਾਂ ਹੀ ਇੱਧਰ ਵੀ ਮਾਰ ਦੇਣੀ। ਪਹਿਲਾਂ ਪਿਛਲੇ ਸਾਲ ਪਿੰਡ ਮਾਰੀ ਸੀਗੀ ਤੇ ਹੁਣ ਆਪਾਂ ਨੇ ਇੱਧਰ ਵੀ ਮਾਰ ਦੇਣੀ। ਤੇ ਆਪਣਾ ਘਾਹ ਬਾਈ ਬੜਾ ਹੋਣ ਲੱਗ ਗਿਆ, ਇਹਦੀ ਵੀ ਕਟਾਈ ਮੰਗਦੇ ਆ। ਦੇਖਦੇ ਕਿਸੇ ਹੋਰ ਕੋਲ ਜੇ ਮਸ਼ੀਨ ਪਈ ਹੋਈ, ਉਹਦੇ ਨਾਲ ਲਿਆ ਕੇ ਕੱਟਾਂਗੇ ਘਾਹ ਨੂੰ। ਤੇ ਦੋ ਬੂਟੇ ਲਾਏ ਸੀਗੇ ਗੁੱਜਰ ਅੰਕਲ ਦੇ, ਮੈਂ ਦੇਖੀਏ ਹੋਏ ਕਿ ਨਹੀਂ। ਨਹੀਂ ਬਾਈ, ਸੁੱਕ ਗਏ ਅੰਕਲ ਨੇ ਜਿਹੜੇ ਲਾਏ ਤੇ ਦੋ। ਆਹ ਜਿਹੜਾ ਮੈਂ ਲਾਇਆ ਤਾਂ ਇਹ ਖੜਾ ਤਾਂ ਉੱਥੇ ਹੀ ਹੈ, ਤਾਂ ਅੱਗੇ ਨਹੀਂ ਵਧ ਰਿਹਾ। ਜਾਂ ਮੈਂ ਹੌਲੀ ਹੌਲੀ ਵਧੂਗਾ ਬਾਈ ਇਹ। ਨਾ ਬਈ, ਖਰਾਬ ਹੈ, ਜੜੇ ਗਲ ਗਈ ਇਹਦੀ। ਲੈ, ਉੱਪਰ ਆਹ ਹਰਾ ਦਾ, ਇਹ ਨਹੀਂ ਸੁੱਕਿਆ ਤਾਂ ਦੇਖ ਲਓ। ਚੱਲ, ਆਹ ਤਾਂ ਵੀ ਸੋਹਣੇ ਚੱਲ ਪਏ ਫਿਰ, ਹੌਲੀ ਹੌਲੀ ਹੋ ਜਾਣੇ ਇਹ ਵੀ। ਵੈਸੇ ਬੂਟੇ ਪਲਦੇ ਆ ਬਰਸਾਤਾਂ 'ਚ, ਬਰਸਾਤਾਂ 'ਚ ਪਾਣੀ ਲੱਗੀ ਜਾਂਦਾ, ਆਪੇ ਹੋਈ ਜਾਂਦੇ ਆ। ਤੇ ਹੁਣ ਚੱਲੀਏ ਘਰ ਨੂੰ। ਹੁਣ ਇੱਕ ਚੀਜ਼ ਲੈਣਾ ਤਾਂ ਉਹ ਚੀਜ਼ ਲੈ ਕੇ ਚੱਲੀਏ ਘਰ ਨੂੰ ਫਿਰ। ਤੇ ਲੋ ਬਾਈ, ਚਮਕੌਰ ਸਾਹਿਬ ਜਾ ਕੇ ਆਏ ਆ। ਮੁੰਡਾ ਕਹਿੰਦਾ ਇੱਕ ਨਵੀਂ ਜਗ੍ਹਾ ਲੱਗਣ ਲੱਗਿਆ, ਸਰਪ੍ਰਾਈਜ਼ ਹੀ ਆਉਂਗਾ ਹੈ।
ਹਾਂ।
ਕਿਆ?
ਆ ਗਿਆ ਨੇੜੇ।
ਨਿੰਬੂ ਤੋੜਨ ਆਏ ਤੇ, ਤੇ ਇੱਕ ਸਪਰੇਅ ਲੈਣ ਗਏ ਤੇ ਉਹ ਤਾਂ ਹਲੇ ਮਿਲੀ ਨਹੀਂ। ਉਹ ਕਹਿੰਦੇ ਕੱਲ੍ਹ ਤੱਕ ਆਉਂਗੇ, ਹੈ ਨਾ? ਕੱਲ੍ਹ ਤੱਕ ਮਿਲ ਜਾਣੀ। ਲੈ ਫੜੀਂ, ਮੈਂ ਲੈ ਕੇ ਆਇਆ, ਤੈਨੂੰ ਦਿਖਾ ਦਵਾਂ। ਨਿੰਬੂ ਚੈੱਕ ਕਰੀਂ ਕਿ ਨਿੰਬੂ ਲੈ ਕੇ ਜਾ ਕੇ ਦੇਖੀਂ, ਤੂੰ ਕਹੂੰਗਾ ਨਿੰਬੂ। ਸੰਤਰੇ ਜਿੰਨਾ ਰਸ ਆਉਂਦਾ ਇਹ 'ਚ।
ਆ ਦੇ। ਲੈ। ਪਤਾ ਨਹੀਂ ਵੀਡੀਓ 'ਚ ਦਿਖਦਾ, ਪਤਾ ਨਹੀਂ ਨਹੀਂ।
ਇਹ ਆ ਦੇ।
ਆ ਦੇ। ਆ ਦੇ।
ਤੇ ਉਹ ਹੈ ਹਾਈਬ੍ਰਿਡ ਕਹਿ ਦਿੰਦੇ ਨੇ ਇਹਨੂੰ।
ਹੈ ਨਾ। ਮੈਂ ਖੜਾ ਲਿਆ ਮੈਂ ਇੱਕ ਦੋ ਹੋਰ। ਰਸ ਬਹੁਤ ਹੈ ਬਈ, ਪੱਕੇ ਘੱਟ ਹੈ। ਪਹਿਲਾਂ ਅੰਕਲ ਜ਼ਿਆਦਾ ਹੁੰਦਾ ਤਾਂ ਉਹਨੇ ਐਂ ਤੋੜ ਕੇ ਰੱਖ ਲੈਣੇ ਮੇਰੇ ਅੱਗੇ। ਤੇ ਹੁਣ ਕੋਈ ਯਾਰ ਪਤਾ ਨਹੀਂ ਕਿੱਥੇ ਲੰਘ ਗਿਆ ਅੰਕਲ, ਮੁੜ ਕੇ ਮਿਲਿਆ ਨਹੀਂ ਉਹ। ਫਰਾਰ ਏ ਹੋ ਗਿਆ। ਦੀਵਾਲੀ ਵਾਲੇ ਦਿਨ ਜਿੱਦਣ ਆਪਾਂ ਛੱਡ ਕੇ ਗਏ ਤੇ, ਜਦ ਆਪਾਂ ਉਹ ਅੱਡੇ 'ਚ ਨਹੀਂ ਛੱਡ ਕੇ ਗਏ ਤੇ, ਉਹਦੇ ਬਾਅਦ ਹੀ ਗੈਪ ਹੈ। ਦੀਵਾਲੀ ਦੀ ਉਦਣ। ਉਹਦੇ ਬਾਅਦ ਹੀ ਗੈਪ ਹੋਇਆ, ਆਪਾਂ ਹੀ ਛੱਡ ਕੇ ਗਏ ਤੇ ਔਰ ਬਹਿ ਕੇ ਗੱਲਾਂ ਮਾਰਦੇ ਤੇ ਆਪਾਂ ਗੱਬੇ ਬਿਠਾਇਆ ਕਿ ਚੱਲ ਚੱਲੀਏ ਘਰ ਨੂੰ, ਉਹਦੇ ਬਾਅਦ ਦਾ ਗੈਪ। ਲੈ ਫੜਾ ਦੇ। ਚੱਲ ਚੱਲੀਏ। ਚੱਲ ਬਾਈ। ਮੈਂ ਕਿਹਾ ਚੱਲ ਇੱਧਰ ਮੋਟਰ ਪਾਏ ਵੇ, ਨਿੰਬੂ ਤੋੜ ਲੈ ਚੱਲੀਏ। ਗੁੱਜਰ ਅੰਕਲ ਨੇ ਨਾਲੇ ਰੌਣਕ ਹੈ। ਉਹ ਤੋੜ ਕੇ ਰੱਖ ਲੈਂਦਾ ਮੇਰੇ ਉੱਤੇ ਨਿੰਬੂ।
ਨਾਲੇ ਗੱਲਾਂ ਸੁਣਾ।
ਨਾਲੇ ਗੱਲਾਂ ਗਾਣੇ ਸੁਣਾ ਦਿੰਦਾ ਸੋਹਣੇ। ਲੈ ਬਾਈ, ਉਦੋਂ ਸੁਣੇ ਰਾਤ ਨੂੰ ਸੁਰ ਕਿੰਨੇ ਲਾਏ?
ਹਾਂ, ਹਾਂ।
ਮੈਂ ਇੱਕ ਦਿਨ ਅਸੀਂ ਰਾਤ ਨੂੰ ਮੈਂ ਤਾਂ ਇੰਨੇ ਸੁਰ ਲਾਏ ਬਾਈ ਇਹਨੇ, ਇਹਦੇ ਗਾਣੇ।
ਮੁੰਡਾ ਇੱਕ ਸਾਡੇ ਨਾਲ ਦਾ ਮਨਾ ਬਾਈ ਫੈਨ ਹੋ ਗਿਆ।
ਫੈਨ ਹੋ ਗਿਆ ਇਹਦਾ। ਇਹੋ ਜਿਹੇ ਗਾਣੇ ਸੁਣਾਏ ਬਈ ਇਹਨੇ।
ਉਹ ਵੀ ਤਿੰਨ ਗਾਣੇ ਪੂਰੇ ਪੂਰੇ।
ਪੂਰੇ ਐਨ ਕਿਸਮ ਐ ਨਹੀਂ ਕਿ ਲੱਲੀ ਛੱਲੀ ਵਾਲੇ ਗਾਣੇ, ਪੂਰੇ ਦੂਏ ਸੰਸਕਾਰੀ। ਵਧੀਆ ਗਾਣੇ। ਪਿਛਲੀ ਵਾਰ ਤਾਂ ਦਾਰੂ ਵਾਲਾ ਸੁਣਾ ਦਿੱਤਾ ਆਪਣੇ ਕੋਲ।
ਮੈਂ ਤਾਂ ਗਾਣਾ ਹੀ ਪਹਿਲੀ ਵਾਰ ਸੁਣੇ ਤੇ ਜਿਹੜੇ ਉਹਨੇ ਗਾਏ ਤੇ।
ਆਪਣੇ ਕੋਲ ਲਿਖਦਾ ਬਈ ਉਹ। ਸਾਡੇ ਇੱਧਰ ਵੀ ਧਾਨ ਵੱਢ ਹੋ ਗਏ।
ਵੱਢੇ ਹੋ ਗਏ ਲਗਭਗ ਸਾਰੇ।
ਉਹ ਬਾਸਮਤੀ ਰਹਿ ਗਏ। ਆਹ ਉਹ ਮਸ਼ੀਨ ਇੱਧਰ ਫਸ ਫਸ ਕੇ ਚੱਲੀ ਆ। ਆਹ ਇੱਧਰ ਟਾਇਰ ਆ ਗਿੱਲਾ ਹੈ ਨਾ, ਉਹ ਸੁੱਕਿਆ ਨਹੀਂ ਹੈਗਾ, ਹੁਣ ਪਾਣੀ ਖੜਾ ਲੈ। ਭੁੱਬਲ ਚੈੱਕ ਕਰੋ ਬਾਈ।
ਥੋੜ੍ਹੀ ਚਲਾਈ ਆ।
ਸਕੂਟਰੀ ਦੀ ਨਾ, ਮੋਟਰਸਾਈਕਲ ਦੀ ਯਾਰ ਉੱਠਦੀ, ਹੁਣ ਚੌੜਾ ਟਾਇਰ ਹੁੰਦਾ ਨਾ ਉਹਦਾ। ਚੱਲ ਬਈ, ਚੜ੍ਹ ਕੇ ਬੜੇ ਰੋਡ ਤੇ। ਲੈ, ਹੈਂ, ਬੱਲੇ ਚੱਲੇ ਮੀਟ ਬਾਈ। ਚੱਲ ਬਾਈ, ਚੱਲ ਆ, ਮਿਲਦੇ ਹੁਣ ਘਰ ਜਾ ਕੇ। ਤੇ ਲਓ ਜੀ, ਪਿੰਡ ਵਾਲੀ ਮੋਟਰ ਪਹੁੰਚ ਗਏ ਚਾਚਾ ਜੀ ਕੋਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂਜੀ, ਠੀਕ ਹੈ ਜੀ।
ਠੀਕ ਆ ਬਾਈ, ਲੋ ਖੇਤ ਦੀ ਸਾਫ ਸਫਾਈ ਕਰਤਾ ਸੀ।
ਹਾਂਜੀ।
ਵੀ ਸਾਨੂੰ ਘੰਟਾ ਡੇਢ ਘੰਟਾ ਹੋ ਗਿਆ ਦੋਹਾਂ ਨੂੰ ਲੱਗਿਆਂ ਨੂੰ। ਜਿੰਨੀ ਕੁ ਪਰਾਲੀ ਤੀ ਜਾਣੀ ਹੇਠਾਂ ਛੱਡੀ ਵੀ, ਕਿਉਂਕਿ ਪਹਿਲਾਂ ਰੀਪਰ ਵੱਜ ਲਿਆ।
ਕੋਈ ਚੱਕ ਹਾਂਜੀ।
ਕਟਰ, ਫੇਰ ਗੱਠਾਂ ਵਾਲੇ ਗੱਠਾਂ।
ਤੇ ਲੋ ਜੀ, ਵਿੱਚ ਫੋਨ ਆ ਗਿਆ ਸੀਗਾ ਇੱਕ।
ਤੇ ਭਾਈ ਗੁੱਜਰ ਪਹਿਲਾਂ ਬਾਈ ਕਟਰ ਮਾਰਤਾ ਤਾ।
ਹਾਂਜੀ।
ਫਿਰ ਉਹ ਤੋਂ ਬਾਅਦ ਰੈਕ ਵੱਜਿਆ, ਗੱਠਾਂ ਬਣਾ ਲਏ ਕਿਤੇ, ਜਿਹੜੀ ਮਾੜੀ ਮੋਟੀ ਪਰਾਲੀ ਰਹਿ ਗਈ ਤੀ, ਜਾਣੀ ਖੇਤਾਂ ਦੀ ਬਾਈ ਗੱਲ ਬਣਾਤੀ। ਹੁਣ ਦੋਹਰ ਦੋਹਰ ਤਵੀਆਂ ਨਾਲ ਕਰ ਦੂੰਗੇ, ਦੋਹਰ ਦੋਹਰ ਫਾਲਿਆਂ ਨਾਲ।
ਦੋ ਦੋ ਵਾਰ ਬਾਹ ਦੇਣਾ।
ਵੀ ਦੋਹਰ ਸਮਝ ਲਓ ਵੀ ਰੋਟਾਵੇਟਰ ਨਾਲ ਵੀ ਵਾਹੀ ਕਰਨੀ ਰੱਜ ਕੇ ਆ।
ਹਾਂਜੀ।
ਬੀਜਣੀ ਆ ਡਰਿੱਲ ਨਾਲ।
ਡਰਿੱਲ ਨਾਲੇ। ਉਹ ਵਧੀਆ।
ਡਰਿੱਲ ਨਾਲ ਬੀਜਣੀ, ਖੇਤਾਂ ਦੀ ਗੱਲ ਬਣਾ ਕੇ। ਤੇਰੇ ਉੱਧਰਲੇ ਬੂਟਿਆਂ ਵਾਲੇ ਖੇਤ ਆ ਜਿਹੜੇ, 2 ਤਰੀਕ ਨੂੰ ਬਸ ਸੁਬਾਹ ਚੱਲ ਜਾਣਾ ਆਪਾਂ ਨੇ, ਬੀਜ ਬੂਜ ਸਾਰਾ ਕੁਝ ਰੱਖ ਲੈ ਜਾਣਾ।
ਹਾਂਜੀ। ਠੀਕ, ਬਾਹ ਕੇ ਨਾਲ ਦੇ।
ਮੈਂ ਜਾ ਕੇ ਪਹਿਲਾਂ ਵਾਹ ਦੇਣੇ, ਵਾਹ ਕੇ ਬਸ ਛਿੱਟਾ।
ਹਾਂਜੀ। ਛਿੱਟਾ ਹੀ।
ਛਿੱਟਾ ਦੇ ਕੇ ਫੇਰ ਵਾਹ ਦੇਣੇ।
ਨਾ ਉਧਰ ਕਾਹਦੇ ਨਾਲ ਪਾਉਂਗੇ? ਰੂਟਾਵੇਟਰ?
ਰੋਟਾਵੇਟਰ ਨਾਲ।
ਰੂਟਾ, ਠੀਕ।
ਤਵੀਆਂ ਖੋਲ ਕੇ, ਬੂਟਿਆਂ ਨੂੰ ਨਹੀਂ ਲੱਗਣ ਦੇਣੀ ਜੜ ਨੂੰ।
ਤਵੀਆਂ।
ਖੋਲ ਕੇ ਵਾਹ ਕੇ ਛਿੱਟਾ ਦੇ ਕੇ ਜਿੰਦਾ ਲੈ ਕੇ ਹੱਥਾਂ ਵਾਲਾ, ਬਾਅਦ ਚ ਜਿੰਦਾ ਪਾ ਕੇ ਸ਼ਾਮ ਤੱਕ ਉੱਧਰ ਦਾ ਕੰਮ ਫਿਨਿਸ਼ ਕਰਕੇ ਆਉਣਾ।
ਬੱਟਾਂ।
ਜਿਹੜਾ ਮੁੜ ਕੇ ਉੱਧਰ ਜਾਣਾ ਨਾ ਪਵੇ, ਫੇਰ ਆ ਕੇ ਆਪਣੇ ਖੇਤਾਂ ਨੂੰ ਇੱਧਰ ਲਿਆਉਣਾ ਲੱਗਣਾ।
ਬਸ ਠੀਕ। ਸਪਰੇਅ ਕਿੰਨੀ ਕੁ ਲੈ ਕੇ ਆਵਾਂ? ਦੋ ਲਿਆਵਾਂ?
ਸਪਰੇਅ ਤਾਂ ਲਿਆ 2 ਕਿੱਲਿਆਂ ਦੀ।
ਦੋ ਦੀ ਲਿਆਵਾਂ ਹੈ ਨਾ? ਦੋ ਨਾਲ ਆਪਣੀ ਇੱਧਰ ਚਾਰ ਲੱਗ ਜਾਣੇ।
ਦੱਸੀ ਉਹਨੂੰ ਕਿ ਬੂਟੇ ਖੜੇ ਵੀ ਬੂਟਿਆਂ 'ਚ ਹੋ ਜੂਗੀ, ਕਈ ਲਾਇਆ ਹੁੰਦਾ ਨਹੀਂ ਬੂਟਿਆਂ 'ਚ ਹੁੰਦੀ ਨਹੀਂ।
ਹਾਂਜੀ।
ਦੱਸਦੀ ਉਹਨੂੰ।
ਪੁੱਛੂਗਾ ਨਾ ਸਰੋਂ।
ਬੂਟਿਆਂ 'ਚ ਉੱਥੇ ਤੁਹਾਡੇ ਗੁੱਲੀ ਡੰਡਾ ਹੁੰਦਾ ਵੀ ਘੱਟ ਹੈ।
ਨਾ ਗੁਰੂ ਸਰੋਂ ਹੀ ਬਹੁਤ ਹੋ ਜਾਂਦੀ ਹੈ। ਹੁਣ ਜਾ ਕੇ ਦੇਖੋ ਕਿੰਨੀ ਸਰੋਂ ਹੋ ਗਈ।
ਆਹੋ ਬਸ ਸਰੋਂ ਹੋ ਜਾਂਦੀ। ਆਹ ਬੀਜ ਗਿਰਿਆ ਬਣਾ ਪਿਛਲੇ ਸਾਲ ਦਾ।
ਹਾਂ, ਸਾਗ ਉੱਗਿਆ ਹੋਊਗਾ।
ਚਲੋ ਬਾਈ, ਸ਼ਾਮ ਦਾ ਵੀ ਵੇਲਾ ਹੋ ਗਿਆ।
ਹਾਂਜੀ।
ਸਾਨੂੰ ਘੰਟਾ ਡੇਢ ਘੰਟਾ ਹੋ ਗਿਆ ਦੋਵਾਂ ਨੂੰ ਆਇਆਂ ਨੂੰ। ਆਰਾਮ ਨਾਲ ਆਪਣਾ ਇੱਧਰਲੀ ਸਾਈਡ ਲੱਗਿਆ ਰਿਹਾ, ਯਾਨੀ ਉਹ ਇਕੱਠੇ ਜਾਂਦੇ ਤੇ ਫਿਰ ਕੰਮ ਕਰਦੇ ਵਿੱਚ ਇੱਕ ਦੂਏ ਨੂੰ ਬੁਲਾ ਵੀ ਨਹੀਂ ਹੁੰਦਾ ਹੈਗਾ।
ਹਾਂਜੀ ਹਾਂਜੀ।
ਸੋ ਬਾਕੀ ਭਾਈ ਇਹ ਜਸਵੀਰ ਬਾਈ ਕੋਲ ਵੀ ਗੇੜਾ ਮਾਰਿਆ ਤਾਂ ਅਪਡੇਟ ਤੁਹਾਨੂੰ ਦਿੰਦਾ ਰਹਿੰਦਾ ਹੈ। ਸਾਡੀ ਤਾਂ ਇਹੀ ਅਰਦਾਸ ਆ ਜਾਵੇ, ਕੰਮ ਕਿਸੇ ਦੇ ਖੜਦੇ ਨਹੀਂ, ਇਹ ਵੀ ਹੈ, ਕੰਮ ਚੱਲੀ ਜਾਂਦੇ ਆ।
ਹਾਂਜੀ ਹਾਂਜੀ।
ਉਹਨੂੰ ਇਹ ਦੱਸਿਆ ਹੁੰਦਾ ਵੀ ਧਾਨ ਵੱਢ ਲੈ, ਵੀ ਕਣਕ ਦੀ ਬਿਜਾਈ, ਬੀਜ ਬੂਜ ਸਾਰਾ ਕੁਝ ਲਿਆਂਦਾ। ਹੱਥੀਂ ਕੰਮ ਤਾਂ ਘੱਟ ਰਹਿ ਗਿਆ ਹੁਣ।
ਹੱਥੀ ਘੱਟ ਰਹੇ ਆ।
ਹੁਣ ਤਾਂ ਆ ਕੇ ਆਏ ਜੇ 2, 2.5, 3 ਘੰਟੇ ਖੇਤ ਪਰ ਲਾ ਲੇ। ਜਾਣੀ ਆਏ ਬਈ ਅਸੀਂ ਬੀਜ ਕੇ ਵੀ ਖੂੰਜੇ ਖਾਂਜੇ ਐਨ ਸਾਡੇ ਖੇਤ ਲੱਗੇ ਦਿਖਦੇ ਹੁੰਦੇ ਆ।
ਹਾਂਜੀ ਐਨ।
ਉਹ ਨਹੀਂ ਹੈਗਾ ਕੰਮ ਹੈਗਾ ਵੀ ਸਾਡੇ ਕੋਲ ਤੱਤ ਪੜਾਤਾ। ਬਾਅਦ ਚ ਜਿੰਦਾ ਲੈ ਕੇ ਐਨ ਪੱਧਰੇ ਪੁੱਧਰੇ ਵੱਟਾਂ ਐਨ ਸਹੀ ਕਰਕੇ। ਅੱਗੇ ਚਾਰ ਕਿਆਰੇ ਬਣਾਉਂਦਾ ਤੂੰ, ਪਿਛਲੇ ਸਾਲ ਦੋ ਬਣਾਏ।
ਤਸਲ। ਹਾਂਜੀ, ਐਤਕੀ।
ਪਾਣੀ ਹੁਣ ਖੇਤ ਪੱਧਰੇ ਹੋ ਗਏ, ਇਹਦਾ ਬਹੁਤ ਫਰਕ ਪੈ ਗਿਆ। ਦੇਖ ਲਾ ਦੋ ਕਿਆਰਿਆਂ 'ਚ ਬੈਕੋ ਵੱਟ।
ਗੱਬੀ ਵੱਟ ਪਾ ਦੇਣੀ ਐਤਕੀ ਵੀ, ਹਨਾ? ਬਸ ਠੀਕ।
ਜਿੱਡੇ ਜਿੱਡੇ ਤੇਰੇ ਉਰੇ ਤੇ ਕਿਆਰੇ ਸ਼ੁਰੂ ਆ, ਬਸ ਇਹਦੇ ਤਾਂ ਕੁੱਡੇ ਉੱਡੇ ਉੱਡੀ ਕਿਆਰੇ ਪਾ ਦੇਣੇ ਮਿਣ ਕੇ।
ਹਾਂਜੀ। ਬਸ ਠੀਕ।
ਬਸ ਤੇ ਤੇਰੇ 4 ਵਿੱਘੇ ਦੇ ਦੋ ਆ, ਮੇਰੇ 7 ਵਿੱਘੇ ਦੇ ਮੈਂ ਚਾਰ ਬਣਾਉਣੇ ਆ।
ਦੋ। ਹਾਂਜੀ। ਬਸ ਠੀਕ। ਨਹੀਂ, ਆਪਾਂ ਬਣਾਇਆ ਕਰਦੇ ਚਾਰ ਹੈ ਨਾ।
ਚਾਰ ਬਣਾਉਂਦੇ ਤੇ ਤੂੰ ਆਏ ਨੂੰ ਮੋੜ ਦਿੰਦਾ ਆਏ।
ਹੁਣ ਇੱਕ ਵਾਰ
ਹੁਣ ਪਾਣੀ ਖੇਤ 'ਚ ਪੱਧਰੇ ਹੋ ਜਾਂਦੇ ਨਾ। ਹੁਣ ਲੇਜ਼ਰ ਤਾਂ ਪਿਛਲੇ ਸਾਲ ਵੀ ਮਰਾ ਲਿਆ
ਹੁਣ ਲੇਜ਼ਰ ਵੱਜਿਆ ਵਾ, ਹਾਂਜੀ।
ਉਹਦੇ ਕਰਕੇ। ਬਾਕੀ ਬਾਈ ਖੰਘ ਨੇ ਬਹੁਤ ਤੰਗ ਕਰੇ ਵੇ ਆ, 3-4 ਦਿਨ ਹੋ ਗਏ।
ਉਹਦੇ ਗਰਦ ਕਰਕੇ।
ਗਰਦ ਕਰਕੇ ਨਹੀਂ, ਪਤਾ ਨਹੀਂ ਕਿਆ ਹੈ, ਖਾਣਾ ਦਾਣਾ ਵੀ ਵਿਗੜਿਆ ਵਾ ਹੋ ਸਕਦਾ।
ਅੱਛਾ ਜੀ।
ਬਾਕੀ ਪਰਹੇਜ ਹੈਗਾ, ਮੈਂ ਤਾਂ ਗਰਮ ਪਾਣੀ ਪੀਂਦਾ, ਮੈਂ ਪਾਣੀ ਵੀ ਗਰਮ ਪੀਂਦਾ।
ਉਹ ਵੀ ਮੌਸਮ ਦਾ ਵੀ ਫਰਕ ਪੈਂਦਾ ਥੋੜਾ ਬਹੁਤ, ਸਵੇਰੇ ਉੱਠਦੇ।
ਇਸ ਕਰਕੇ ਹੁਣ ਅੱਜ ਘਰ ਕੇ ਆ ਮੈਂ ਬਾਈ ਗੰਨਾ ਲੈਣ ਚਲੇ ਗਿਆ।
ਅੱਛਾ ਜੀ।
ਸਰਨੇ ਚਾਚੇ ਦਾ ਉੱਧਰ ਛਠ ਪੂਜਾ ਦੀ ਕੱਲ੍ਹ।
ਹਾਂਜੀ ਹਾਂਜੀ।
ਭਈਆਂ ਨੇ ਧੱਕੇ ਨਾਲੇ ਦੋ ਪੂਰੀਆਂ ਮੈਨੂੰ ਦੇ ਦਿੱਤੀਆਂ। ਉਹ ਵੀ ਚਲੋ ਹੁਣ ਫੈਮਿਲੀ ਮੈਂਬਰ ਹੈ ਬਾਈ ਸਾਰੀ, ਚਲੋ ਹੋ ਜਾਂਦਾ ਹੈ।
ਹਾਂਜੀ ਹਾਂਜੀ।
ਮੈਂ ਉਹਨਾਂ ਕੋਲ ਬੈਠਾ ਤਾਂ ਮੈਂ ਜਵਾਬ ਨਹੀਂ ਦਿੱਤਾ, ਮੈਂ ਕਿਤੇ ਇਹਨਾਂ ਦੇ ਮਨ ਚ ਨਾ ਆ ਜਾਵੇ ਵੀ ਸਰਦਾਰ ਸਾਡੀ ਚੀਜ਼ ਲੈ ਕੇ ਆਉਂਦਾ ਨਹੀਂ।
ਦੋ ਕਿਆ ਦੇਤੀਆਂ?
ਉਹਨੇ ਪੂਰੀਆਂ।
ਅੱਛਾ, ਪੂਰੀਆਂ।
ਛਠ ਪੂਜਾ ਤੀ ਕੱਲ੍ਹ।
ਅੱਛਾ, ਅੱਛਾ।
ਕਹਿੰਦੇ ਸਰਦਾਰ ਜੀ ਐਂ ਨਾ ਮੰਨੀ ਵੀ ਜੂਠੀ, ਕਹਿੰਦੇ ਅਸੀਂ ਵੀ ਮੱਥਾ ਟੇਕ ਕੇ ਹੀ ਲਿਆਏ ਆ। ਵੀ ਸਵੇਰੇ ਅੱਜ ਦੂਈ ਗੱਲਾਂ ਮੱਥਾ ਟੇਕਦੇ ਹੋਣੇ।
ਅੱਛਾ, ਕੱਲ੍ਹ ਸੀ ਹੈਂ?
ਬਣਾ ਕੇ ਛਠ ਪੂਜਾ ਕੱਲ੍ਹ ਤੀ, ਉਹਨਾਂ ਨੇ ਮੱਥਾ ਟੇਕਿਆ। ਉੱਥੇ ਉਹ ਦੋ ਜੱਦੀਆਂ ਦੋ ਖਾਧੀਆਂ, ਮੈਂ ਖਰਸ ਜੀ ਦੁਬਾਰਾ ਗਲ ਦੇ ਵਿੱਚ ਹੋ ਗਈ। ਚਲੋ ਬਾਕੀ ਬਾਈ ਚੱਲੀ ਜਾਂਦਾ ਕੰਮ, ਮੌਸਮ ਹੈ ਜਿਹੜਾ ਬਹੁਤ ਵਧੀਆ ਹੋ ਗਿਆ।
ਹਾਂਜੀ।
ਸ਼ਾਮ ਦਾ ਵੇਲਾ, ਰਹਿਰਾਸ ਦਾ ਸਪੀਕਰ ਵੀ ਲੱਗ ਗਿਆ।
ਹਾਂ, ਆਵਾਜ਼ ਆਉਂਦੀ ਹੋਣੀ।
ਸਪੀਕਰ ਦੀ ਆਵਾਜ਼ ਹੈ
ਗੁਰਦੁਆਰਾ।
ਬਾਕੀ ਮੌਸਮ ਜਿਹੜਾ ਮੀਂਹ ਵਾਲਾ ਵੀ ਹੋਇਆ ਵਾ।
ਮੈਂ ਦੱਸਿਆ ਬਈ?
ਦੱਸਿਆ ਵਾ ਕਿ ਅੱਜ ਦੱਖਣ ਚੱਲਿਆ ਸਾਰੀ ਦਿਹਾੜੀ।
ਹਾਂਜੀ।
ਦੱਸਣ ਨਾਲ ਥੋੜ੍ਹਾ, ਦੱਖਣ ਦੀ ਨਿਸ਼ਾਨੀ ਇਹੀ ਹੈ। ਬੱਦਲ ਕੱਢਤੇ ਉਹਨੇ।
ਪੈ ਸਕਦਾ ਹੈ। ਵਧੀਆ, ਨਾਲੇ ਗਰਦ ਜੀ ਦਬ ਜਾਊਗੀ।
ਮੀਂਹ ਤਾਂ ਪੈਂਦਾ ਹੀ ਹੈ ਨਾ ਦਿਨਾਂ 'ਚ।
ਹਾਂਜੀ, ਹਾਂਜੀ।
ਖੇਤ ਅਸੀਂ ਰੌਣੀ ਕਰੇ ਨਹੀਂ ਬਾਈ।
ਹਾਂਜੀ।
ਬਹੁਤ ਗਿੱਲ ਆ ਸਾਡੇ ਖੇਤਾਂ 'ਚ।
ਵਾਧੂ ਹੈ।
ਸਾਡੀ ਧਰਤੀ ਰਾਣੀ ਆ, ਗਿੱਲ ਬਥੇਰੀ ਸਾਂਭ ਕੇ ਰੱਖਦੀ ਆ।
ਹਾਂਜੀ।
ਬਾਕੀ ਕੁੱਟ ਕੇ ਐਨ ਮਿੱਟੀ ਸ਼ੱਕਰ ਵਰਗੀ ਬਣਾ ਕੇ ਫਿਰ ਦਾਣਾ ਗੇਰਨਾ ਮਿੱਟੀ 'ਚ ਐਨ ਪੂਰਾ।
ਫੇਰ ਬੀਜਾਂਗੇ।
ਮੈਂ ਤਾਂ ਸਵੇਰ ਦਾ ਮੋਟਰ ਪਰੇ ਆ।
ਅੱਛਾ ਜੀ।
ਤੇਰੀ ਚਾਚੀ ਕਹਿੰਦੀ ਘਾਣੀ ਕਢਾ ਲਿਆ।
ਹਾਂਜੀ।
10 ਕੁ ਵਜੇ। ਬਹੁਤ 10 ਕੁ ਵਜੇ ਮੈਂ ਗਿਆ ਨਹੀਂ ਹੈਗਾ, ਮੈਂ ਕਿਹਾ ਮਾੜੀ ਜੀ ਸਰੋਂ ਨੂੰ ਧੁੱਪ ਲਵਾ ਲਵਾਂ।
ਹਾਂਜੀ।
ਇੱਥੇ ਤਰਪਾਲ ਵਿਛਾ ਕੇ ਅੰਦਰੇ ਪਿਆ ਆ ਉਹਦੇ।
ਚੌਰੀ ਲਵਾਤੀ। ਹਾਂ, ਉਹ ਮੈਂ ਦੇਖਦਾ ਪੱਲੀਆਂ ਕਾਫੀ ਪਈਆਂ ਉਰੇ।
ਹਾਂ, ਉਹਦੇ। ਤੈਂ ਝੂਠ ਵੀ ਮੰਨਣਾ, ਮੈਂ ਲਿਆ ਕੇ ਵੀ ਦਿਖਾ ਦਿੰਦਾ, ਆ ਦੇ। ਇੱਥੇ ਪਿਆ ਏ, ਖੋਲੀ ਅੱਜ।
ਅੱਛਾ ਜੀ।
ਕੱਲ੍ਹ ਇੱਕ ਗੱਲ ਹੋਰ ਬੋਲਦੇ ਨੇ। ਇੱਕ ਟੋਟਾ ਮੈਂ ਲੈ ਗਿਆ ਘਰ ਨੂੰ।
ਅੱਛਾ, ਸਰੋਂ ਉਰੀ ਪਈ ਹੈ। ਠੀਕ ਹੈ।
ਸਾਰੀ ਸਰੋਂ ਐਨ ਕਾਲੀ ਹੈ।
ਹਾਂਜੀ।
ਇੱਕ ਜਿਹੜਾ ਲੇਟ ਟੋਟਾ ਲਿਆ ਮੈਂ ਤੇ ਕੱਲ੍ਹ ਹੁਣ ਪੂਰੀ ਫੋਲ ਕੇ ਲੈ ਕੇ ਜਾਊਂਗਾ।
ਹਾਂਜੀ। ਉਧਰ ਮੰਡੇ ਪਏ ਹੁੰਦੇ ਨਾ?
ਹੈਂ?
ਮੰਡੇ?
ਨਾ, ਨਾ, ਇਹ ਤਾਂ ਉੱਥੇ ਸੱਲੋ ਮਾਜਰੇ।
ਉਹ ਉਧਰ ਮੰਦਰ ਕੋਲ।
ਚਮਕੌਰ ਸਾਹਿਬ ਤੇ ਹੋਰਾਂ।
ਉਹੀ ਮੰਦਰ ਕੋਲ।
ਨਹੀਂ, ਨਹੀਂ, ਸ੍ਰੀ ਚਮਕੌਰ ਸਾਹਿਬ ਨੂੰ ਜਦ ਆਪਾਂ ਨੇ ਸੱਲੋ ਮਾਜਰੇ ਤੇ ਮੁੜ ਜਾਣਾ।
ਹਾਂਜੀ, ਹਾਂਜੀ। ਅੱਛਾ, ਉਹ ਸਮਝ ਗਿਆ ਮੈਂ।
ਹਾਂ।
ਕਾਫੀ ਬੜੀ ਚੱਕੀ ਜਿਹੜੀ।
ਹਾਂ, ਉੱਥੇ।
ਜਿੱਥੇ
ਕਢਾਉਣੀ ਆ 55 ਕੁ ਕਿਲੋ ਦੀ ਮੈਂ ਤਾਂ ਕਢਾਉਂਦਾ ਹੁੰਦਾ ਏ।
ਬਸ ਅਸੀਂ ਕਢਾਉਂਦੇ 25 ਕੁ ਦੀ।
ਹੈਂ?
25-20 ਦੀ ਬਸ।
ਹਾਂ, ਉਹਦੇ ਵਿੱਚ 18-19 ਕਿਲੋ ਤੇਲ ਨਿਕਲ ਜਾਂਦਾ। ਸਾਡੇ ਬਾਈ 2-2.5 ਮਹੀਨੇ ਆਰਾਮ ਨਾਲ ਲੰਘ ਜਾਂਦੇ ਹਨ।
ਸਾਡੇ ਵੀ ਇੰਨੇ ਨਿਕਲ ਜਾਂਦੇ। ਸਾਡੇ ਹੈ ਤਿੰਨ ਜਣੇ ਅਸੀਂ, ਦੋ ਤਿੰਨ।
ਤਿੰਨ ਜਣੇ ਆ ਸਾਡੇ, ਫਿਰ ਨਾ ਆਲੇ ਦੁਆਲੇ ਚਲੇ ਜਾਂਦਾ। ਹੁਣ ਭੈਣ ਆਈ ਵੀ ਬੰਬੇ ਵਾਲੀ।
ਅੱਛਾ। ਜਸ਼ਨ ਜਾਣੀ ਆ ਨਾਲ।
ਹਾਂ, ਦੋ ਤਿੰਨ ਬੋਤਲਾਂ ਤਾਂ ਉਹਨੂੰ ਭਰ ਕੇ ਦੇ ਦੇਣੀਆਂ, ਹਰਜੀਤ ਕਹਿੰਦੀ। ਮੈਂ ਕਿਹਾ ਚੱਲ, ਉਹਨੇ ਤਾਂ ਹੀ ਕਢਵਾਇਆ, ਕਹਿੰਦੀ ਭੇਜਣਾ।
ਉਹ ਵਧੀਆ ਬਾਹਰ ਰਹਿਣਾ, ਆਪਣਾ ਘਰ ਦਾ ਠੀਕ ਹੈ।
ਉਹ ਭੈਣ ਵੀ ਕਹਿੰਦੀ ਤੀ, ਕਹਿੰਦੀ ਇੱਥੇ ਉਹ ਪ੍ਰਾਹੁਣੇ ਨੇ ਦਾੜ੍ਹੀ ਜੀ ਹੁਣ ਪੂਰੀ ਕਰਾ ਕੇ ਲੈ ਗਿਆ।
ਅੱਛਾ ਜੀ।
ਕਹਿੰਦੀ ਸਰੋਂ ਦਾ ਤੇਲ ਲਾਉਣ ਦਾ ਸ਼ੌਕੀਨ ਆ। ਮੈਂ ਫਿਰ ਹੁਣ ਘਰ ਦੀ ਸਰੋਂ ਆ।
ਘਰ ਦੀ ਵਧੀਆ।
ਤੇ ਭੇਜਦਾ 8, 10, 7 ਲੀਟਰ ਤੇਲ। ਮੁੱਕਣਾ ਨਹੀਂ। ਖਾਣ ਨੂੰ ਤਾਂ ਉਹ ਕਹਿੰਦੀ ਅਸੀਂ ਦੂਆ ਵਰਤਦੇ ਆ।
ਰਿਫਾਈਂਡ।
ਮੈਂ ਰਿਫਾਈਂਡ। ਮੈਂ ਚੱਲ ਲੈ ਜਿਓ। ਠੀਕ ਨੀ।
ਲਾਈਟਾਂ ਬਲਦੀਆਂ।
ਸਵੇਰ ਦਾ ਹੀ ਮੈਂ ਦੋ ਤਿੰਨ ਗੱਲਾਂ ਫੋਲ ਗਿਆ ਉਰੇ।
ਉਹ ਟਰੈਕਟਰ ਦੀ ਲਾਈਟਾਂ ਬਲਦੀ?
ਹਾਂ, ਉਹ ਟਰੈਕਟਰ ਦੀਆਂ ਲਾਈਟਾਂ ਬਲਦੀਆਂ।
ਜੇ ਕੋਲੇ ਖੜੇ ਮੈਂ ਕਿਤੇ ਬਲ ਗਈ, ਛੱਡ ਗਈ।
ਚਲੋ ਬਾਈ।
ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਫਿਰ ਹੋਰ ਵਲੌਗ 'ਚ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤਦ ਤੱਕ ਦੇ ਲਈ।